ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ kuldeep joga ਜੀ ਤੇ ਅੱਜ ਤੁਹਾਨੂੰ ਸੈਰ ਕਰਾ ਰਹੇ ਹਾਂ ਆਪਣੇ ਹੀ ਪਿੰਡ ਜੋਗਾ ਦੀ। ਤੇ ਵੀਡੀਓ ਜਿਹੜੀ ਆਪਾਂ ਸਟਾਰਟ ਕਰ ਰਹੇ ਹਾਂ, ਇਹ ਆਪਣੇ ਹੀ ਪਿੰਡ ਜੋਗਾ ਤੋਂ ਸਟਾਰਟ ਕਰ ਰਹੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਲੈ ਚੱਲਦੇ ਹਾਂ ਆਪਣੇ ਮੇਨ ਬੱਸ ਸਟੈਂਡ ਤੇ, ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਪਿੰਡ ਦੀ ਸਾਰੀ ਦੀ ਸੈਰ ਕਰਾਵਾਂਗੇ। ਜਿੰਨੇ ਵੀ ਆਪਣੇ ਪਿੰਡ ਦੇ ਵਿੱਚ ਧਾਰਮਿਕ ਸਥਾਨ ਨੇ ਜਾਂ ਚਾਹੇ ਪਲਾੜਾ ਸਾਹਿਬ ਨੇ, ਆਪਾਂ ਤੁਹਾਨੂੰ ਸਾਰਿਆਂ ਦੀ ਸੈਰ ਕਰਾਵਾਂਗੇ। ਤੇ ਆਓ ਜੀ, ਆਪਾਂ ਚੱਲਦੇ ਹਾਂ ਬੱਸ ਸਟੈਂਡ ਵੱਲ। ਹਾਂਜੀ, ਇਹ ਹੈ ਜੀ ਆਪਣੇ ਪਿੰਡ ਜੋਗਾ ਦਾ ਬੱਸ ਸਟੈਂਡ ਜੀ, ਤੇ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਸੋਹਣਾ ਦ੍ਰਿਸ਼ ਹੈ ਆਪਣੇ ਬੱਸ ਸਟੈਂਡ ਦਾ। ਤੁਸੀਂ ਦੇਖ ਸਕਦੇ ਹੋ ਪਿੱਪਲ ਦੀ ਛਾਂ ਜਿਹੜੀ ਕਿ ਬਹੁਤ ਵਧੀਆ ਸੰਘਣੀ ਵੀ ਹੈ। ਤੇ ਇਸ ਸਾਈਡ ਆ ਗਿਆ ਜੀ ਆਪਣਾ ਪਿੰਡ, ਜਿਹੜਾ ਤੁਸੀਂ ਮੇਨ ਗੇਟ ਤੇ ਦੇਖ ਸਕਦੇ ਹੋ। ਬਾਅਦ ਵਿੱਚ ਤੁਹਾਨੂੰ ਪਿੰਡ ਦੇ ਵਿੱਚ ਵੀ ਲੈ ਕੇ ਚੱਲਦੇ ਹਾਂ। ਇਹ ਆ ਗਿਆ ਜੀ ਆਪਣਾ ਮੇਨ ਰੋਡ, ਇਸ ਸਾਈਡ ਆ ਗਿਆ ਜੀ ਆਪਣਾ ਮਾਨਸਾ, ਇਸ ਸਾਈਡ ਆ ਗਿਆ ਜੀ ਆਪਣਾ ਬਰਨਾਲਾ ਜੀ। ਅੱਜ ਤੁਹਾਨੂੰ ਦਿਖਾ ਰਹੇ ਹਾਂ ਜੋਗੇ ਪਿੰਡ ਦੀ ਸਭ ਤੋਂ ਮਸ਼ਹੂਰ ਮਾਰਕੀਟ, ਜਿਹੜੀ ਕਿ ਤੁਹਾਨੂੰ ਪਾਉਂਦੀ ਹੈ ਚੰਡੀਗੜ੍ਹ ਦਾ ਭੁਲੇਖਾ। ਆਪਣੇ ਇਸ ਸਾਈਡ ਆ ਗਏ ਫੌਜੀ ਕਲਾਥ ਹਾਊਸ, ਜਿੱਥੇ ਮਿਲਦੇ ਨੇ ਬੰਬ ਬੰਬ ਸੂਟ, ਤੇ ਦੂਸਰੀ ਸਾਈਡ ਆ ਜਾਓ ਜਿੱਧਰ ਮਿਲਦੇ ਆ ਆਪਾਂ ਨੂੰ ਭਾਂਤ ਭਾਂਤ ਦੀਆਂ ਮਠਾਈਆਂ ਜੋ ਕਿ ਬੀਕਾਨੇਰ ਵਾਲੇ ਨੇ। ਉਸ ਤੋਂ ਬਾਅਦ ਤੁਹਾਨੂੰ ਲੈ ਕੇ ਚੱਲਦੇ ਆ ਮਾਰਕੀਟ ਦੇ ਅੰਦਰ। ਤੁਹਾਨੂੰ ਮਿਲਾ ਰਹੇ ਆ ਜਿਨ੍ਹਾਂ ਨੇ ਇਹ ਚੰਡੀਗੜ ਵਰਗੀ ਮਾਰਕੀਟ ਡਿਜ਼ਾਈਨ ਕੀਤੀ ਹੈ। ਡਿਜ਼ਾਈਨ ਕੀਤੀ ਹੈ ਇੰਜੀਨੀਅਰ ਜਗਦੀਪ ਸਿੰਘ ਤੇ ਮਨਪ੍ਰੀਤ ਸਿੰਘ ਜੀ ਨੇ। ਮਨਪ੍ਰੀਤ ਸਿੰਘ ਜੀ ਇਸ ਵਕਤ ਇੱਥੇ ਆਪਣੇ ਦਫ਼ਤਰ ਦੇ ਵਿੱਚ ਹੀ ਹੈ। ਆਜੋ ਤੁਹਾਨੂੰ ਬਾਈ ਨਾਲ ਵੀ ਇੱਕ ਵਾਰ ਮਿਲਾ ਹੀ ਦਈਏ। ਆਓ ਜੀ। ਸੋ ਇਹ ਨੇ ਜੀ ਆਪਣੇ ਮਨਪ੍ਰੀਤ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਜੀ, ਠੀਕ ਠਾਕ ਹੋ? ਇਹ ਨੇ ਜੀ ਆਪਣੇ ਮਨਪ੍ਰੀਤ ਜੀ। ਸੋ ਬਾਈ ਜੀ ਬਹੁਤ ਵਧੀਆ ਕੰਮ ਕਰਦੇ ਨੇ, ਇਹਨਾਂ ਦਾ ਨਕਸ਼ਿਆਂ ਦਾ ਕੰਮ ਹੈ। ਕਿਸੇ ਵੀ ਵੀਰ ਨੂੰ ਜ਼ਰੂਰਤ ਹੁੰਦੀ ਹੈ ਤਾਂ ਬਾਈ ਨਾਲ ਇੱਕ ਵਾਰ ਕੰਟੈਕਟ ਜ਼ਰੂਰ ਕਰਿਓ। ਬਾਈ ਦਾ ਜਿਹੜਾ ਦਫ਼ਤਰ ਹੈਗਾ ਮੇਨ ਮਾਰਕੀਟ ਦੇ ਵਿੱਚ ਹੀ ਹੈ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਪਿੰਡ ਜੋਗਾ ਦੇ ਬਿਲਕੁਲ ਵਿਚਕਾਰ, ਜਿੱਥੇ ਕਿ ਆਪਾਂ ਮਾਤਾ ਦੁਰਗਾ ਜੀ ਦਾ ਮੰਦਿਰ ਹੈ ਤੇ ਮੰਦਿਰ ਦੇ ਹੀ ਬਿਲਕੁਲ ਸਾਹਮਣੇ ਹੈ ਆਪਣਾ ਡੇਰਾ ਬਾਬਾ ਭਾਈ ਹਜ਼ੂਰੀ ਜੀ ਦਾ ਸਥਾਨ ਬਣਿਆ ਹੋਇਆ। ਤੇ ਡੇਰਾ ਜੀ ਦੇ ਸਾਹਮਣੇ ਬਿਲਕੁਲ ਇੱਕ ਧਰਮਸ਼ਾਲਾ ਬਣੀ ਹੋਈ ਹੈ, ਜਿਹੜੀ ਕਿ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ। ਸੋ ਮੈਂ ਜਿੱਥੋਂ ਤੱਕ ਦੇਖਿਆ ਕਿ ਇਹੋ ਜਿਹੀ ਧਰਮਸ਼ਾਲਾ ਬਹੁਤ ਹੀ ਘੱਟ ਦੇਖਣ ਨੂੰ ਮਿਲਦੀਆਂ ਨੇ। ਸਭ ਤੋਂ ਜਿਹੜੀ ਮੇਨ ਗੱਲ ਹੈ ਪਿੰਡ ਦੇ ਸਾਫ਼ ਸਫਾਈ ਦੀ ਹੈ, ਸੜਕਾਂ ਦੀ ਹੈ, ਗਲੀਆਂ ਦੀ ਹੈ, ਜੋ ਕਿ ਬਹੁਤ ਜ਼ਿਆਦਾ ਸੋਹਣੀਆਂ ਨੇ। ਜਿੱਦਾਂ ਤੁਸੀਂ ਦੇਖੋਗੇ ਕਿ ਪਿੰਡਾਂ ਦੇ ਵਿੱਚ ਲਗਭਗ ਸਾਰੇ ਪਿੰਡ ਦੇ ਵਿੱਚ ਹੀ ਇੰਟਰਲੋਕ ਟਾਇਲ ਪਈ ਹੋਈ ਹੈ ਆਪਣੇ। ਜਦੋਂ ਵੀ ਆਪਾਂ ਘਰੋਂ ਨਿਕਲਾਂਗੇ ਤਾਂ ਪੱਕੀਆਂ ਗਲੀਆਂ ਮਿਲਦੀਆਂ ਨੇ, ਪੱਕੀਆਂ ਸੜਕਾਂ ਮਿਲਦੀਆਂ ਨੇ ਤੇ ਉਸ ਤੋਂ ਬਾਅਦ ਪੱਕਾ ਮੇਨ ਰੋਡ ਆ ਜਾਂਦਾ। ਸੋ ਅਸੀਂ ਸ਼ੁਕਰਗੁਜ਼ਾਰ ਹਾਂ ਸਾਡੇ ਪਿੰਡ ਦੀਆਂ ਪੰਚਾਇਤਾਂ ਦੇ, ਜਿਨ੍ਹਾਂ ਨੇ ਮਤਲਬ ਪਿੰਡ ਲਈ ਐਡੀਆਂ ਐਡੀਆਂ ਵਧੀਆ ਸੁਵਿਧਾਵਾਂ ਰੱਖੀਆਂ ਨੇ। ਸੋ ਅਸੀਂ ਸ਼ੁਕਰਗੁਜ਼ਾਰ ਹਾਂ ਸਾਡੇ ਪਿੰਡ ਦੀਆਂ ਪੰਚਾਇਤਾਂ ਦੇ। ਸੋ ਇਸ ਸਾਈਡ ਜਾਵਾਂਗੇ ਤਾਂ ਆਪਾਂ ਨੂੰ ਇੱਕ ਮੇਨ ਬਾਜ਼ਾਰ ਮਿਲੂਗਾ, ਇਸ ਸਾਈਡ ਜਾਵਾਂਗੇ ਆਪਾਂ ਨੂੰ ਇਸ ਸਾਈਡ ਵੀ ਬਾਜ਼ਾਰ ਮਿਲੂਗਾ। ਸੋ ਲੈ ਚੱਲਦੇ ਹਾਂ ਤੁਹਾਨੂੰ ਅੱਗੇ ਆਪਾਂ ਬਾਜ਼ਾਰ ਵੱਲ। ਅੱਜ ਤੁਹਾਨੂੰ ਮਿਲਾ ਰਹੇ ਹਾਂ ਆਪਣੇ ਪਿੰਡ ਦੇ ਕੁਝ ਸੂਝਵਾਨ ਵਿਅਕਤੀਆਂ ਨੂੰ, ਜੋ ਕਿ ਮਾਰਕੀਟ ਦੇ ਨੇੜੇ ਤੇੜੇ ਦੇ ਦੁਕਾਨਦਾਰ ਆ। ਸੋ ਆਪਾਂ ਮਿਲਾ ਰਹੇ ਹਾਂ ਉਹਨਾਂ ਨੂੰ।
ਸੋ ਇਹ ਨੇ ਜੀ ਆਪਣੇ ਪਿੰਡ ਦੇ ਡਾਕਟਰ ਅਮਰੀਕ ਸਿੰਘ। ਸਤਿ ਸ਼੍ਰੀ ਅਕਾਲ ਜੀ ਅਮਰੀਕ ਸਿੰਘ ਜੀ। ਸੋ ਬਾਈ ਜੀ, ਆਪਣੇ ਪਿੰਡ ਬਾਰੇ ਕੋਈ ਦੱਸੋ ਕੋਈ ਖਾਸ ਗੱਲ ਜਿਹੜੀ ਕਿ ਆਪਾਂ ਜਨਤਾ ਨੂੰ ਦੱਸ ਸਕੀਏ ਵੀ ਆਪਣੇ ਪਿੰਡ ਦੇ ਵਿੱਚ ਕੀ ਕੁਛ ਖਾਸ ਹੈ। ਕੋਈ ਵੀ ਗੱਲ ਦੱਸ ਦਿਓ, ਕੋਈ ਵੀ ਜਿੱਦਾਂ ਦੀ ਵੀ ਹੈਗੀ ਹੋਵੇ।
ਸਾਡੇ ਪਿੰਡ 'ਚ ਵੀ ਮਤਲਬ ਇਹ ਚਾਰ ਪੰਜ ਸਾਲਾਂ ਤੋਂ ਮਤਲਬ ਸ਼ਹਿਰ ਬਣਿਆ ਹੋਇਆ ਹੈਗਾ।
ਠੀਕ ਹੈ ਜੀ।
ਸਹੂਲਤਾਂ ਮਤਲਬ ਜਿਵੇਂ ਸਾਰਾ ਪਿੰਡ ਪੱਕਾ ਗਾ ਮਤਲਬ, ਅਤੇ ਤਹਿਸੀਲ ਵੀ ਹੈਗੀ ਹੈ ਇੱਥੇ, ਬਿਜਲੀ ਦਫ਼ਤਰ ਵੀ ਹੈਗਾ ਗਾ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਮੁੰਡੇ ਕੁੜੀਆਂ ਵਾਲੇ ਮਤਲਬ ਸਕੂਲ ਅਲੱਗ ਅਲੱਗ ਨੇ ਦੋਵੇਂ, ਸੀਨੀਅਰ ਸੈਕੰਡਰੀ ਸਕੂਲ ਨੇ ਦੋਵੇਂ।
ਠੀਕ ਹੈ ਜੀ, ਠੀਕ ਹੈ।
ਮਤਲਬ ਬੱਚੇ ਵੀ ਇੱਥੋਂ ਪੜ੍ਹ ਕੇ ਬਹੁਤ ਵਧੀਆ ਅਫਸਰ ਲੱਗੇ ਹੋਏ ਨੇ, ਵੱਡੇ ਅਹੁਦਿਆਂ 'ਤੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਸੋ ਤੁਹਾਡੇ ਨਾਲ ਗੱਲ ਕਰਕੇ ਬਹੁਤ ਬਹੁਤ ਵਧੀਆ ਲੱਗਿਆ ਜੀ ਡਾਕਟਰ ਸਾਹਿਬ। ਹੁਣ ਇੱਧਰ ਗੱਲ ਕਰਦੇ ਹਾਂ ਜੀ ਆਪਾਂ, ਅਹ, ਪਾਪਾ ਜੀ ਬੈਠੇ। ਸਤਿ ਸ਼੍ਰੀ ਅਕਾਲ ਜੀ।
ਸਾਨੂੰ ਤਾਂ ਇਹੀ ਗੱਲ ਹੈ, ਅਨਪੜ੍ਹ ਬੰਦੇ ਸਾਨੂੰ ਦੇਖਦੇ
ਨਹੀਂ ਨਹੀਂ, ਆਪਣੇ ਬਾਰੇ ਦੱਸ ਦਿਓ ਜੀ ਕੁਛ।
ਬਸ ਸਾਡੇ ਵਾਲੀ ਅੱਜ ਸੀਵਰੇਜ ਦਸਤਾ ਸਾਡੀ ਇੱਕ ਇੱਕੋ ਹੀ ਮੰਗ ਹੈ, ਪਾਣੀ ਨਹੀਂ।
ਕੋਈ ਗੱਲ ਨਹੀਂ ਜੀ, ਇਹ ਇਹ ਗੱਲ ਤੁਹਾਡੀ ਆਪਾਂ ਪੰਚਾਇਤ ਤੱਕ ਪਹੁੰਚਾ ਦਾਂਗੇ ਜੀ ਜ਼ਰੂਰ।
ਹਾਂ, ਬਸ ਇਹ ਪੰਚਾਇਤ ਪੰਚਾਇਤ ਹੋਰ ਸਾਡਾ
ਬਾਕੀ ਪੰਚਾਇਤ ਤੱਕ। ਸੋ ਸਾਡੀ ਪੰਚਾਇਤ ਨੂੰ ਅਪੀਲ ਹੈ ਜੀ, ਸਾਡੇ ਪਿੰਡ ਦੀ ਜਿਹੜੀ ਸਮੱਸਿਆ ਪਾਣੀ ਦੀ, ਜੋ ਕਿ ਆਪਾਂ ਨੂੰ ਬਜ਼ੁਰਗਾਂ ਜੀ ਨੇ ਦੱਸੀ ਹੈ, ਸੋ ਇਹ ਚੀਜ਼ ਤੇ ਧਿਆਨ ਦੇਣਾ ਜੀ।
ਪਾਣੀ ਜ਼ਿਆਦਾ ਆ ਬਹੁਤ, ਨੀਵੇਂ ਥਾਵਾਂ ਤੇ ਫਸਲਾਂ ਹੀ ਮਰ ਜਾਂਦੀਆਂ।
ਸੋ ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ।
ਹਾਂ ਜੀ, ਨਿਵਾਸ।
ਸੋ ਇੱਧਰ ਆਪਣੇ ਨਾਲ ਬੈਠੇ ਨੇ ਜੀ ਆਪਣੇ ਮੰਦਿਰ ਦੇ ਪੁਜਾਰੀ ਜੀ।
ਹਾਂ, ਇਹ ਹਾਂ, ਇਹ ਮੁੰਡਾ ਪੜ੍ਹੇ ਲਿਖੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਰ ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ।
ਸੋ ਤੁਸੀਂ ਵੀ ਦੱਸੋ ਜੀ ਆਪਣੇ ਪਿੰਡ ਬਾਰੇ ਕੁਛ।
ਹਾਂਜੀ, ਪਿੰਡ ਬਹੁਤ ਵਧੀਆ ਮਾਹੌਲ ਹੈ। ਲੋਕ ਕਾ ਧਰਮ ਸਾਰਾ ਕੁਛ ਠੀਕ ਠਾਕ ਹੈ, ਬਹੁਤ ਵਧੀਆ ਵਿਚਾਰ ਹੈਗੇ।
ਠੀਕ ਹੈ ਜੀ, ਠੀਕ ਹੈ।
ਆਪਣੇ ਇੱਥੇ ਮੰਦਿਰ ਤੇ ਡੇਰਾ ਸਾਹਮਣੇ ਹੈਗੇ, ਨੇੜੇ ਹੈਗੇ ਬਿਲਕੁਲ।
ਠੀਕ ਹੈ ਜੀ।
ਦੋਨੋਂ ਪਾਸੇ ਪਬਲਿਕ ਕਰਦੇ ਮੱਥਾ ਟੇਕਦੇ ਆ ਸਾਰੇ ਸਾਰੇ ਪਾਸੇ ਤੋਂ, ਕੋਈ ਸੁਵਿਧਾ ਦੀ ਘਾਟ ਨਹੀਂ ਹੈਗੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਸ਼ਹਿਰ ਵਾਲੇ ਤਰੀਕੇ ਦੇ ਮਤਲਬ ਤਹਿਸੀਲ ਵਗੈਰਾ ਬਣ ਗਈ, ਉਹ ਸਾਰੀ ਸੁਵਿਧਾ ਹੈਗੀ ਹੈ।
ਨਹੀਂ ਨਹੀਂ, ਵਧੀਆ ਵਧੀਆ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਹਾਂ ਜੀ, ਸ਼ੁਕਰੀਆ।
ਉਹ ਇੱਧਰ ਬੈਠੇ ਨੇ ਜੀ ਆਪਣੇ ਪ੍ਰੇਮ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਸਰ ਠੀਕ ਠਾਕ ਹੋ ਜੀ?
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਤੁਸੀਂ ਵੀ ਦੱਸੋ ਜੀ ਆਪਣੇ ਪਿੰਡ ਬਾਰੇ ਕੁਛ।
ਸਾਡੇ ਇੱਕ ਨਾ ਡਾਕਟਰ ਚਾਹੀਦੇ ਸਪੈਸ਼ਲਿਸਟ ਦਾ।
ਠੀਕ ਹੈ ਜੀ, ਠੀਕ ਹੈ।
ਹਸਪੀਟਲ ਡਾਕਟਰ ਹੈ ਨਹੀਂ ਸਾਡੇ ਸਪੈਸ਼ਲਿਸਟ, ਅੱਖਾਂ ਦਾ ਹੋਵੇ ਜਾਂ ਹੱਡੀਆਂ ਦਾ ਹੋਵੇ ਜਾਂ ਕੰਨ ਕੰਨਾਂ ਦਾ ਹੋਵੇ।
ਆਪਣੇ
ਇਹ ਵੀ ਜ਼ਰੂਰੀ ਹੈ।
ਆਪਣੇ ਸਿਵਲ ਸਰਕਾਰੀ ਹਸਪਤਾਲ, ਸਰਕਾਰੀ ਹਸਪਤਾਲ ਜੀ।
ਸਿਵਲ, ਹਾਂ, ਸਪੈਸ਼ਲਿਸਟ ਡਾਕਟਰ ਹੈ ਨਹੀਂ।
ਡਿਸਪੈਂਸਰੀ ਵੱਡਾ ਬਣਨਾ ਚਾਹੀਦਾ।
ਸਾਡੀ ਮੰਗ ਚਾਹੀਦੀ ਹੈ, ਹੈ ਨਹੀਂ।
ਠੀਕ ਹੈ ਜੀ।
ਸਾਨੂੰ ਮਾਨਸਾ ਜਾਂ ਬਰਨਾਲੇ ਜਾਣਾ ਪੈਂਦਾ, ਲੁਧਿਆਣੇ ਵੀ ਜਾਣਾ ਪੈਂਦਾ।
ਠੀਕ ਹੈ ਜੀ, ਠੀਕ ਹੈ।
ਤੇ ਇੱਕ ਜਿਹੜਾ ਪਾਣੀ ਦਾ ਨਿਕਾਸ ਨਹੀਂ ਹੈ ਗੰਦੇ ਪਾਣੀ ਦਾ, ਇੱਕ ਪੀਣ ਵਾਲਾ ਪਾਣੀ ਦਾ ਨਹੀਂ, ਉੱਚੇ ਥਾਵਾਂ 'ਚ ਪਾਣੀ ਚੜ੍ਹਦਾ ਨਹੀਂ ਪੀਣ ਵਾਲਾ।
ਠੀਕ ਹੈ ਜੀ। ਕੋਈ ਗੱਲ ਨਹੀਂ, ਇਸ ਵੀਡੀਓ ਰਾਹੀਂ ਆਪਾਂ ਕੋਸ਼ਿਸ਼ ਕਰਾਂਗੇ ਵੀ ਆਪਣੀ ਇਹ ਵੀਡੀਓ ਸਰਕਾਰ ਤੱਕ ਪਹੁੰਚੇ ਤੁਹਾਡੀਆਂ ਜਿਹੜੀਆਂ ਮੰਗ।
ਤੇ ਸਾਡਾ ਪਿੰਡ ਹੈ ਜਿਹੜਾ ਆਂਢੀ ਗੁਆਂਢੀ ਪਿੰਡਾਂ ਨਾਲੋਂ ਉੱਚਾ ਹੈ, ਉੱਚੇ ਦਰਜੇ 'ਚ ਹੈ, ਸਾਰੀਆਂ ਸਹੂਲਤਾਂ ਤੇ ਕੋਈ ਘਾਟ ਨਹੀਂ।
ਠੀਕ ਹੈ ਜੀ। ਇੱਕ
ਇਹ ਦੇਣ ਜਗੀਰ ਸਿੰਘ ਜੋਗਾ ਦੀ ਹੈ।
ਇਹ ਜਿਹੜੀ ਮੰਨ ਲਓ ਇਹ ਆਪਣੀ ਜਗ੍ਹਾ ਜੀ ਇਸ ਟਾਈਮ ਜਿੱਥੇ ਆਪਾਂ ਬੈਠੇ ਹਾਂ, ਪਿੰਡ ਦੀ ਸਭ ਤੋਂ ਉੱਚੀ ਜਗ੍ਹਾ ਜੀ।
ਉੱਚੀ ਜਗ੍ਹਾ ਜੀ।
ਉੱਚੀ ਜਗ੍ਹਾ ਜੀ।
ਜਦੋਂ ਪਿੰਡ ਵੱਜਿਆ ਪਹਿਲਾਂ ਇੱਥੋਂ ਹੀ ਵੱਜਿਆ,
ਹੂੰ,
ਠੀਕ ਹੈ ਜੀ।
ਇਹ ਡੇਰੇ ਤੋਂ ਵੱਜਿਆ, ਡੇਰਾ ਸਾਹਮਣੇ ਭਾਈ ਹਜ਼ੂਰ ਡੇਰਾ ਹੈ,
ਇੱਥੇ ਹੀ।
ਠੀਕ ਹੈ, ਠੀਕ ਹੈ।
ਇੱਥੋਂ ਵੱਜਿਆ।
ਠੀਕ ਹੈ ਸਰ, ਠੀਕ ਹੈ ਜੀ। ਤੁਸੀਂ ਬਹੁਤ
ਤੇ ਜਿਹੜੀ ਜੋ ਸਾਡਾ ਯੋਗਦਾਨ ਪਾਇਆ ਵੱਧ ਤੋਂ ਵੱਧ ਸਾਰੇ ਐਮਐਲਏ ਚੋਂ ਪੁਰਾਣੇ ਤੋਂ ਜਗੀਰ ਸਿੰਘ ਜੋਗਾ ਨੇ ਪਾਇਆ।
ਅੱਛਾ। ਠੀਕ ਹੈ, ਠੀਕ ਹੈ।
ਉਹਦੀ ਦੇਣ ਹੈ ਹਸਪਤਾਲ ਬਣਾਉਣੇ, ਸਕੂਲ ਬਣਾਉਣੇ, ਲਾਇਬ੍ਰੇਰੀ। ਇੱਕ ਸਾਡੀ ਲਾਇਬ੍ਰੇਰੀ ਬਣਨੀ ਚਾਹੀਦੀ ਹੈ।
ਠੀਕ ਹੈ ਜੀ।
ਇੱਥੇ ਲਾਇਬ੍ਰੇਰੀ ਘੱਟ ਹੈ। ਲਾਇਬ੍ਰੇਰੀ ਸਾਡੀ ਪੁਰਾਣੀ ਖਸਤਾ ਹਾਲਤ ਹੋਈ ਪਈ, ਜਾਂ ਢਾਹ ਕੇ ਉਹਨੂੰ ਦੁਬਾਰਾ ਬਣਾਈ ਜਾਵੇ ਜਾਂ ਕੋਈ ਜਗ੍ਹਾ ਹੋਰ ਲੈ ਕੇ ਹੋਰ ਬਣਾਈ ਜਾਵੇ।
ਠੀਕ। ਜ਼ਰੂਰ ਜੀ, ਜ਼ਰੂਰ। ਸੋ ਤੁਹਾਡੀਆਂ ਜਿਹੜੀਆਂ ਮੰਗਾਂ ਨੇ, ਆਪਾਂ ਕੋਸ਼ਿਸ਼ ਕਰਾਂਗੇ ਸਰਕਾਰ ਤੱਕ ਪਹੁੰਚਾਉਣ ਦੀਆਂ ਜੀ।
ਇੱਕ ਸੀਵਰੇਜ ਵੀ ਲਿਖ ਲਓ, ਸੀਵਰੇਜ ਵੀ ਕਹਿੰਦੇ ਵਿੱਚ ਸੀਵਰੇਜ ਦੀ ਘਾਟ ਹੈ।
ਸੀ ਸੀਵਰੇਜ ਵੀ ਲਿਖਿਆ ਗਿਆ ਤੁਹਾਡਾ ਜੀ, ਸੀਵਰੇਜ ਰਿਕਾਰਡ ਹੋ ਗਿਆ ਜੀ, ਰਿਕਾਰਡ ਹੋ ਗਿਆ।
ਹਾਂ ਹਾਂ, ਬਾਕੀ ਸਾਡੇ ਅਸੀਂ ਬਹੁਤ ਠੀਕ ਆ ਸਾਡਾ ਪਿੰਡ, ਕੋਈ ਆਮਣਾ ਚਾਣਾ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਕੋਈ ਨਸ਼ੇੜੀ ਨਹੀਂ, ਕੋਈ ਮਾੜੇ ਮੋਟੇ ਕੋਈ ਅੱਧਾ ਜਵਾਕ ਹੁੰਦਾ ਚੱਲ ਹੋ ਜਾਂਦਾ।
ਠੀਕ ਹੈ ਜੀ, ਠੀਕ ਹੈ। ਨਹੀਂ ਨਹੀਂ, ਸਾਨੂੰ ਵਧੀਆ ਲੱਗਿਆ ਜਦੋਂ ਅਸੀਂ ਵੀਡੀਓ ਸ਼ੂਟ ਕਰ ਰਹੇ ਸੀ, ਅਸੀਂ ਦੇਖਿਆ, ਅਸੀਂ ਤੁਹਾਨੂੰ ਕੁਝ ਦੱਸ ਕੇ ਤਾਂ ਆਏ ਨਹੀਂ ਅਸੀਂ ਵੀਡੀਓ ਸ਼ੂਟ ਕਰ ਰਹੇ ਹਾਂ।
ਹਾਂ, ਸਾਡੇ ਪਿੰਡਾਂ ਦੇ ਸਾਡੇ ਪਿੰਡ ਵਿੱਚ ਬਹੁਤ ਆਉਣਾ ਚਾਹਣਾ ਜੀ।
ਨਹੀਂ ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਅਸੀਂ ਬਹੁਤ ਭਰਾਵਾਂ, ਕੋਈ ਕਿਸੇ ਜਾਤੀ ਨਾਲ ਵੈਰ ਭਾਵ ਨਹੀਂ, ਕੋਈ ਕਿਤੇ ਵੀ ਰਹਿੰਦਾ।
ਅਸੀਂ ਉਹ ਅਸੀਂ ਇਹੀ ਚੀਜ਼ ਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਵੀ ਇਕੱਠੇ ਹੋ ਕੇ ਤਾਸ਼ ਖੇਡ ਰਹੇ ਨੇ, ਵੀ ਵਧੀਆ ਮਾਹੌਲ ਆ, ਵੀ ਇੱਕ ਵਾਰ ਕੋਸ਼ਿਸ਼ ਵੀ ਗੱਲ ਕਰ ਗੱਲ ਕਰ ਲੈਣੀ ਚਾਹੀਦੀ ਆ।
ਹਾਂ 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 ਹਾਂ, ਠੀਕ ਹੈ, ਠੀਕ ਹੈ ਜੀ, ਬਹੁਤ ਵਧੀਆ,
ਸੋ ਧੰਨਵਾਦ ਜੀ, ਤੁਹਾਡੇ ਨਾਲ ਗੱਲ ਕਰਕੇ ਵਧੀਆ ਲੱਗਿਆ।
ਵੈਸੇ ਦੋ ਘੰਟੇ ਬਸ,
ਬਹੁਤ ਵਧੀਆ।
ਸੋ ਆਪਾਂ ਗੱਲ ਕਰਦੇ ਹਾਂ ਜੀ,
ਸਾਡਾ ਪੱਕਾ ਟਾਈਮ ਆ ਬਾਰਾਂ ਤੋਂ ਦੋ ਵਜੇ ਤੱਕ ਸਾਡਾ, ਉਦੋਂ ਵੱਧ ਨਹੀਂ।
ਆ ਆਪਣਾ ਰਾਮੂ ਨਾ ਕੀ ਰਾਮੇ ਦਾ ਰਾਮ ਸਿੰਘ
ਬੈਠੇ ਨੇ ਆਪਣੇ ਰਾਮ ਸਿੰਘ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਰਾਮ ਸਿੰਘ ਜੀ।
ਇਹ ਜ਼ਿਆਦਾ ਟਾਈਮ ਨਹੀਂ ਲਾਉਂਦੇ ਜੀ।
ਹੋਰ ਠੀਕ ਠਾਕ ਹੋ ਜੀ? ਰਾਮ ਸਿੰਘ ਜੀ, ਤੁਸੀਂ ਆਪਣੇ ਪਿੰਡ ਬਾਰੇ ਦੱਸੋ ਜੀ ਕੁਛ।
ਨਹੀਂ, ਆਪਣੇ ਪਿੰਡ ਬਾਰੇ ਬਹੁਤ ਵਧੀਆ ਜੀ। ਪਿੰਡ ਆਪਣਾ ਬਹੁਤ ਵਧੀਆ ਏਕਤਾ, ਬਹੁਤ ਵਧੀਆ ਮਾਹੌਲ ਆ ਪਿੰਡ ਦਾ, ਬਹੁਤ ਵਧੀਆ ਚੰਗੀਆਂ ਗੱਲਾਂ ਨੇ। ਠੀਕ ਆ, ਕੁਛ ਨਾ ਕੁਛ ਗੱਲਾਂ ਰਹਿ ਜਾਂਦੀਆਂ ਪਿੰਡ ਦੇ ਵਿੱਚ, ਹੌਲੀ ਹੌਲੀ ਪੂਰੀਆਂ ਹੋ ਜਾਣਗੀਆਂ।
ਹਾਂਜੀ ਹਾਂਜੀ, ਠੀਕ ਹੈ ਜੀ,
ਸਾਰੇ ਰਲ ਮਿਲ ਕੇ ਰਹੇ।
ਠੀਕ ਹੈ, ਰਲ ਮਿਲ ਕੇ ਰਹਿਣਾ ਸਭ ਵਧੀਆ ਹੈ, ਵਧੀਆ ਮਾਹੌਲ ਵਧੀਆ, ਸਭ ਠੀਕ ਹੈ। ਪਰ ਠੀਕ ਹੈ, ਜਿਵੇਂ ਦੱਸੀ ਦਿੱਤਾ ਇਹਨਾਂ ਬਜ਼ੁਰਗਾਂ ਨੇ ਵੀ ਕੋਈ ਕਿਹੜੀ ਚੀਜ਼ਾਂ ਦੀਆਂ ਕਮੀਆਂ ਹੈਗੀਆਂ ਨੇ, ਹੌਲੀ ਹੌਲੀ ਦੂਰ ਹੋ ਜਾਣਗੀਆਂ।
ਠੀਕ ਹੈ ਜੀ,
ਲਾਇਬ੍ਰੇਰੀ ਦੀ ਘਾਟ, ਸਾਡੇ ਪਾਣੀ ਦੀ, ਸੀਵਰੇਜ ਦੀ ਦਿੱਕਤ ਹੈ ਕੋਈ, ਜਾਂ ਪਾਣੀ ਦੀ ਕਮੀ ਦੀ ਦਿੱਕਤ ਹੈ ਕੋਈ, ਇਹਨਾਂ ਦਾ ਹੱਲ ਹੋਣਾ ਚਾਹੀਦਾ ਬਸ, ਸਮੇਂ ਹਿਸਾਬ ਨਾਲ ਹੋ ਜੂਗਾ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਸੋ ਆਪਾਂ ਪਿੰਡ ਦੇ ਜਿਹੜੇ ਮੋਤਬਾਰ ਸੀ ਜਾਂ ਕਹਿ ਲਓ ਕਿ ਸੂਝਵਾਨ ਵਿਅਕਤੀਆਂ ਨਾਲ ਗੱਲ ਕੀਤੀ। ਇਹ ਜੀ ਆਪਣੇ ਪਿੰਡ ਜੋਗਾ ਦੀ ਸਭ ਤੋਂ ਮੇਨ ਜਗ੍ਹਾ ਪੁਲਾੜਾ ਸਾਹਿਬ, ਸੋ ਜਿਹਦਾ ਇਤਿਹਾਸ ਆਪਾਂ ਅੰਦਰ ਬਾਬਿਆਂ ਨਾਲ ਗੱਲਬਾਤ ਕਰਾਂਗੇ ਤੇ ਆ ਪੁਲਾੜਾ ਸਾਹਿਬ ਦੇ ਇਤਿਹਾਸ ਬਾਰੇ ਤੁਹਾਨੂੰ ਆਪਾਂ ਜਾਣੂ ਕਰਵਾਵਾਂਗੇ। ਗਰਮੀਆਂ ਦੇ ਵਿੱਚ ਇੱਥੇ ਭਾਰੀ ਮੇਲਾ ਵੀ ਲੱਗਦਾ, ਬਹੁਤ ਭਾਰੀ ਇਕੱਠ ਹੁੰਦਾ। ਜਿਹੜੇ ਜਿਹੜੇ ਵੀਰ ਭਰਾ ਇਸ ਮੇਲੇ ਦੇ ਵਿੱਚ ਆਏ ਨੇ ਜਾਂ ਆਉਣਾ ਇੱਕ ਇੱਕ ਵਾਰੀ ਆਪਣਾ ਕਮੈਂਟਾਂ ਦੇ। ਆਪਾਂ ਪਹੁੰਚ ਚੁੱਕੇ ਹਾਂ ਜੀ ਪੁਲਾੜਾ ਸਾਹਿਬ ਵਿੱਚ। ਸੋ ਇੱਥੋਂ ਦੇ ਜੋ ਵੀ ਮੁੱਖ ਸੇਵਾਦਾਰ ਨੇ, ਪ੍ਰਬੰਧਕ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਪੁਲਾੜਾ ਸਾਹਿਬ ਦੇ ਇਤਿਹਾਸ ਬਾਰੇ ਜਾਣਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਬਾਬਾ ਜੀ, ਸਾਨੂੰ ਥੋੜ੍ਹਾ ਬਹੁਤਾ ਪੁਲਾੜਾ ਸਾਹਿਬ ਦੇ ਇਤਿਹਾਸ ਬਾਰੇ ਦੱਸੋ ਵੀ ਪੁਲਾੜਾ ਸਾਹਿਬ ਦਾ ਇਤਿਹਾਸ ਕੀ ਹੈ ਜੀ?
ਇਤਿਹਾਸ ਇਹ ਹੈ ਜੀ, ਪਹਿਲਾਂ ਜਦੋਂ ਕੌਰਵ ਪਾਂਡਵ ਆਏ ਨੇ, ਪਹਿਲਾਂ ਇੱਥੇ ਹੀ ਆਏ ਨੇ।
ਠੀਕ ਹੈ ਜੀ, ਠੀਕ ਹੈ,
ਇੱਥੇ ਆ ਕੇ ਇਹਨਾਂ ਨੇ ਇੱਥੇ ਰਹੇ, ਇੱਥੇ ਇਹਨਾਂ ਨੇ ਆਪਦੀ ਸਕੀਮ ਬਣਾਈ।
ਠੀਕ ਹੈ ਜੀ,
ਇੱਥੋਂ ਇਹ ਫਿਰ ਆਪ ਤਾਂ ਸਮਝ ਲਾ ਉੱਥੇ ਬਾਗੇ, ਇਹਨੂੰ ਦਰੋਪਤਾਂ ਵੀ ਇੱਥੇ ਛੱਡ ਗਏ, ਇੱਥੇ ਹੀ ਸੀ ਇੱਕ ਉੱਧਰ ਦਾ ਜਗ੍ਹਾ ਵੀ ਹੈਗੀ ਉਹਨਾਂ ਦੀ, ਉਹਨੂੰ ਛੱਡ ਗਏ ਤੇ ਇੱਥੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਮੰਨ ਲਓ ਦਰੋਪਦੀ ਦੀ ਵੀ ਇੱਥੇ ਜਗ੍ਹਾ ਬਣੀ ਹੋਈ ਹੈ ਜੀ।
ਹਾਂ, ਉਹ ਮਗਰੋਂ ਫਿਰ ਉਹਦੇ ਬਰਾੜ ਰਾਜੇ ਦੇ ਇੱਥੇ ਤੇ ਮਗਰੋਂ ਜਾ ਕੇ ਉਹ ਉਹਨਾਂ ਦੀ ਬੰਦੀ ਰਹੀ ਹੈ ਰਾਣੀ ਦੀ, ਲਾ ਲਓ ਕਿਵੇਂ ਲਾ ਲਓ ਉਹਨਾਂ ਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਉਦੋਂ ਬਾਅਦ ਫਿਰ ਇਹ ਬਾਰਾਂ ਸਾਲ ਉੱਥੇ ਨਾ ਦਸੌਂਟਾ ਕੱਟਿਆ, ਜਿਹੜਾ ਤਾਰਮ ਤੇਰ੍ਹਵਾਂ ਸਾਲ ਦੀ ਗੁਪਤ, ਉਹਨਾਂ ਨੇ ਗੁਪਤ ਫਿਰ ਇੱਥੇ ਆ ਕੇ ਕੱਟਿਆ ਜੀ ਮੁੜ ਕੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂ, ਤੇਰ੍ਹਵਾਂ ਸਾਲ।
ਇਹ ਬਾਬਾ ਜੀ ਇੱਧਰ ਜਿਹੜੀਆਂ ਸਮਾਧਾਂ ਬਣੀਆਂ ਹੋਈਆਂ, ਕਿਹਨਾਂ ਦੀਆਂ ਬਣੀਆਂ ਹੋਈਆਂ ਨੇ ਜੀ?
ਇਹ ਸਮਾਧਾਂ ਉਰਲੇ ਪਾਸੇ ਤਾਂ ਹੈਗੀ ਭੀਮ ਸੈਨ ਵਰਗਿਆਂ ਦੀ, ਪਰਲੇ ਪਾਸੇ ਇੱਕ ਦਿਆਲ ਦਾਸ ਸੰਤ ਹੁੰਦਾ, ਉਹਨੇ ਤਲਾਬ ਬਣਾਇਆ ਸੀ ਪਹਿਲਾਂ।
ਅੱਛਾ ਜੀ, ਅੱਛਾ ਜੀ, ਅੱਛਾ,
ਅਤੇ ਉਦੋਂ ਬਾਅਦ ਇੱਕ ਸਾਡੇ ਸੇਠ ਸੀ, ਉਹਨੂੰ ਅੰਮ੍ਰਿਤਪਾਲ ਕਹਿੰਦੇ, ਊਂ ਤਾਂ ਪਾਲੀ ਰਾਮ ਕਹਿੰਦੇ ਅਤੇ ਅੰਮ੍ਰਿਤ ਰਾਮ।
ਅੱਛਾ ਜੀ, ਅੱਛਾ।
ਉਹ ਆਹ ਜਗ੍ਹਾ ਫਿਰ ਉਹਨੇ ਬਣਾਈ ਹੈ ਸਾਰੀ ਇੱਥੇ ਇੱਥੋਂ ਆਹ ਉਹ ਪਿਛਲੇ ਪਾਸੇ ਆਹ ਗੁਰੂ ਘਰ ਵੀ ਪਹਿਲਾਂ ਛੋਟਾ ਬਣਿਆ ਹੋਇਆ ਸੀ, ਹੁਣ ਤੋਂ ਬਾਅਦ ਵੱਡਾ ਬਣਾ ਕੇ ਭੈਣੀ ਵਾਲੇ।
ਅ- ਅੱਛਾ ਜੀ, ਅੱਛਾ।
ਹਾਂ,
ਤੇ ਬਾਬਾ ਜੀ, ਸੁਣਨ ਚ ਆਇਆ ਕਹਿੰਦੇ ਜਿਹੜੇ ਬੋਰਡ ਨੇ ਇਹ ਵੀ ਕਾਫੀ ਸਾਲ ਪੁਰਾਣੇ ਨੇ।
ਇਹਨਾਂ ਦਾ ਤਾਂ ਪਤਾ ਹੀ ਨਹੀਂ ਜੀ ਕੋਈ ਕੁਛ ਕਰੇ। ਸਾਡੇ ਬਜ਼ੁਰਗ ਵੀ ਇਹਨਾਂ ਤੋਂ ਪੁੱਛਦੇ ਹੁੰਦੇ ਵੀ ਪਹਿਲਾਂ ਦੀ ਲੱਗੇ ਹੋਏ ਨੇ ਭਾਈ, ਅੱਸੀ ਅੱਸੀ ਸਾਲ ਦੇ ਅਸੀਂ ਹੋਏ ਪਏ, ਸਾਨੂੰ ਨਹੀਂ ਪਤਾ ਇਹਨਾਂ ਬਾਰੇ ਤਾਂ।
ਅੱਛਾ ਜੀ, ਅੱਛਾ।
ਇੱਕ ਤਾਂ ਉਹ ਬੋਹੜ ਹੈ, ਇੱਕ ਆਹ ਆ, ਦੋ ਬੋਹੜ, ਇਹਨਾਂ ਦਾ ਤਾਂ ਪਤਾ ਹੀ ਨਹੀਂ ਨਾ ਮਤਲਬ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ ਹੈ।
ਆਹ ਮਗਰੋਂ ਸਾਡੀ ਸੁਰਤ 'ਚ ਵੀ ਲੱਗਿਆ, ਆਹ ਲੱਗਿਆ ਇੱਕ, ਆਹ ਇੱਧਰਲਾ, ਇਹ ਸਾਡੀ ਸੁਰਤ 'ਚ ਲੱਗੇ ਨੇ, ਆਹ ਮਗਰੋਂ ਲੱਗੇ ਨੇ ਸਾਰੇ, ਸੰਤ ਹੁੰਦਾ ਉਹਨੇ ਲਾਏ ਤੇ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ ਹੈ ਬਾਬਾ ਜੀ।
ਹਾਂ।
ਸੋ ਬਾਬਾ ਜੀ ਨੇ ਜੋ ਵੀ ਇਤਿਹਾਸ ਸੀਗਾ ਆਪਾਂ ਨੂੰ ਦੱਸਿਆ। ਸੋ ਪਲਾੜਾ ਸਾਹਿਬ ਦਾ ਬਹੁਤ ਵਧੀਆ ਇਤਿਹਾਸ ਵੀ ਹੈ, ਤੋ ਇਸ ਇੱਥੇ ਮਾਹੌਲ ਵੀ ਬਹੁਤ ਵਧੀਆ। ਤੁਸੀਂ ਚਾਰੇ ਪਾਸੇ ਦੇਖੋਗੇ ਇੱਕ ਜੰਗਲ ਦਾ ਏਰੀਆ ਲੱਗ ਰਿਹਾ, ਚਾਰੇ ਪਾਸੇ ਹਰਿਆਲੀ ਹੈ। ਸੋ ਸਾਨੂੰ ਵਧੀਆ ਲੱਗਿਆ। ਇਹ ਹੈ ਜੀ ਉਹ ਜਗ੍ਹਾ ਜਿੱਥੇ ਕਿ ਦ੍ਰੋਪਦੀ ਮਾਤਾ ਜੀ ਨੂੰ ਛੱਡਿਆ ਗਿਆ ਸੀ। ਸੋ ਪਿੰਡਾਂ ਦੇ ਵਿੱਚੋਂ ਜਿੰਨੇ ਵੀ ਲੋਕ ਨੇ ਸਾਰਿਆਂ ਦੀ ਇੱਥੇ ਬੜੀ ਆਸਥਾ। ਜਿਵੇਂ ਕਿ ਆਹ ਤੁਹਾਨੂੰ ਮੈਂ ਆਪਣੇ ਪਿੱਛੇ ਇੱਕ ਦਰਖਤ ਦਿਖਾ ਰਿਹਾ, ਇਹਨਾਂ ਦੇ ਉੱਪਰ ਲੋਕਾਂ ਨੇ ਜੋ ਵੀ ਆਪਣੀਆਂ ਮਨੋਕਾਮਨਾ ਹੁੰਦੀਆਂ ਨੇ ਉਹ ਇਹਦੇ ਉੱਪਰ ਲਿਖੀਆਂ ਹੋਈਆਂ ਨੇ, ਵੀ ਚਾਹੇ ਉਹ ਕਿਸੇ ਦਾ ਵਿਆਹ ਹੋਵੇ, ਚਾਹੇ ਕਿਸੇ ਦੇ ਬੱਚਾ ਨਾ ਹੋਵੇ, ਚਾਹੇ ਕਿਸੇ ਨੇ ਪੜ੍ਹਾਈ ਦੇ ਵਿੱਚੋਂ ਪਾਸ ਹੋਣਾ ਹੋਵੇ, ਕਿਸੇ ਨੇ ਕੋਈ ਆਪਣਾ ਕੰਮ ਚਲਾਉਣਾ ਹੋਵੇ, ਬਿਜ਼ਨਸ ਕਰਨਾ ਹੋਵੇ। ਸੋ ਸਾਰੀਆਂ ਇੱਦਾਂ ਦੀਆਂ ਸੁੱਖਾਂ ਮਤਲਬ ਇਹਦੇ ਉੱਪਰ ਲਿਖਦੀਆਂ ਨੇ। ਸੋ ਲੋਕਾਂ ਦਾ ਵਿਸ਼ਵਾਸ ਹੈ ਕਿ ਜਿਹੜਾ ਵੀ ਇਸ ਪੱਤੇ ਦੇ ਉੱਪਰ ਲਿਖ ਕੇ ਜਾਂਦਾ ਜੋ ਵੀ ਆ, ਸੋ ਉਹਦੀ ਉਹ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਸੋ ਵਿੱਚ ਕਈ ਲੋਕ ਇੱਥੇ ਇੱਟਾਂ ਦੇ ਘਰ ਵੀ ਬਣਾ ਕੇ ਰੱਖ ਕੇ ਜਾਂਦੇ ਨੇ। ਸੋ ਬਹਾਨੇ ਨਾਲ ਚਲੋ ਮਾਤਾ ਜੀ ਨੂੰ ਇੱਟਾਂ ਦਾ ਵੀ ਦਾਨ ਹੋ ਜਾਂਦਾ ਤੇ ਘਰ ਬਣਾ ਕੇ ਜਾਂਦੇ ਕਿ ਜਿਨ੍ਹਾਂ ਦਾ ਮਤਲਬ ਸੁਪਨਾ ਹੁੰਦਾ ਵੀ ਸਾਡਾ ਘਰ ਬਣੇ। ਸੋ ਇਹ ਪਿੱਛੇ ਦੇਖ ਰਹੇ ਹੋ ਕਿ ਮਾਤਾ ਦਾ ਇੱਕ ਮੰਦਿਰ ਬਣਾਇਆ ਹੋਇਆ, ਮਾਤਾ ਦੀ ਜਗ੍ਹਾ ਬਣਾਈ ਹੋਈ ਹੈ। ਲਓ ਜੀ, ਆਪਾਂ ਤੁਹਾਨੂੰ ਜੋਗੇ ਪਿੰਡ ਦੀ ਲਗਭਗ ਸਾਰੇ ਹੀ ਸੈਰ ਕਰਵਾਤੀ, ਜੋਗੇ ਪਿੰਡ ਦੀਆਂ ਗਲੀਆਂ, ਧਾਰਮਿਕ ਸਥਾਨ, ਪਲਾੜਾ ਸਾਹਿਬ, ਆਪਾਂ ਤੁਹਾਨੂੰ ਸਾਰਾ ਸਾਰਾ ਸਾਰੀਆਂ ਲਗਭਗ ਸਾਰਾ ਜਗ੍ਹਾ ਦਿਖਾਈ ਦਿੱਤੀਆਂ। ਜੇ ਤੁਹਾਨੂੰ ਆਪਣੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਜਿੰਨੇ ਵੀ ਮੇਰੇ ਭੈਣ ਭਰਾ ਬਾਹਰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਨੇ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ। ਜੇ ਕੋਈ ਆਪਣੇ ਪਿੰਡ ਦੀ ਕੋਈ ਵੀਡੀਓ ਸ਼ੂਟ ਕਰਾਉਣਾ ਚਾਹੁੰਦਾ ਤਾਂ ਇੱਕ ਵਾਰ ਮੇਰੇ ਨਾਲ ਕੰਟੈਕਟ ਜ਼ਰੂਰ ਕਰਿਓ, ਚਾਹੇ ਉਹ ਕਮੈਂਟ ਕਰ ਦਿਓ, ਚਾਹੇ ਆਪਾਂ ਨੂੰ ਫੋਨ ਵੀ ਕਰ ਸਕਦੇ ਹੋ। ਸੋ ਵੀਡੀਓ ਕਿੱਦਾਂ ਦੀ ਲੱਗੀ ਇੱਕ ਵਾਰ ਕਮੈਂਟ ਜ਼ਰੂਰ ਕਰਨਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।